ਆਗੂਆਂ ਕਰਕੇ ਚੁੱਪ ਕਰਕੇ ਬੈਠੇ ਹੋਏ ਆ ਵੀ ਬੈਠੋ।
ਇਹ ਜਦੋਂ ਸਾਨੂੰ ਆਰਡਰ ਆ ਗਿਆ, ਅਸੀਂ ਅੱਗੇ ਵੱਧ ਜਾਣਾ ਜੀ।
ਬੈਠੇ ਆ, ਅੱਜ ਦਾ ਦਿਨ ਉਡੀਕਣਾ ਬਾਈ, ਜਾਂ ਘਰਾਂ ਨੂੰ ਚਲੇ ਜਾਵਾਂਗੇ ਜਾਂ ਗਾਂਹ ਨੂੰ ਚਲੇ ਜਾਵਾਂਗੇ।
ਇਹਨਾਂ ਨੇ ਐਤਵਾਰ ਦੀ ਰੱਖਦੀ, ਅੱਗੇ ਅੱਗੇ ਟਾਈਮ ਵਧਾਈ ਜਾਂਦੇ ਆ, ਇੱਥੇ ਸਟੇਜਾਂ ਲਾਣੇ ਨੂੰ ਫਿਰਦੇ ਆ। ਅਸੀਂ ਤਾਂ ਘਰ ਤੋਂ ਮਰਨੇ ਨੂੰ ਆਏ ਆ, ਮਾਰ ਦਾਂਗੇ।
ਅਸੀਂ ਤਾਂ ਬਾਈ ਚੁੱਪ ਕਰਕੇ ਬੈਠੇ ਆ, ਸਾਨੂੰ ਪਿਆਰ ਨਾਲ ਲੰਘ ਲੈਣ ਦੇਣ।
ਐਤਵਾਰ ਤੱਕ ਦਾ ਬੈਨ ਐਤਵਾਰ।
ਆਹ ਤਾਂ ਕੰਮ ਅਸੀਂ ਚਾਹੁੰਦੇ ਹੀ ਨਹੀਂ ਜਿਹੜਾ ਕਰਾਉਣਾ ਇਹਨਾਂ।
ਅਸੀਂ ਹੈ ਤੇ ਇੰਡੀਅਨ ਹੀ, ਪਾਕਿਸਤਾਨ ਤੋਂ ਨਹੀਂ ਆਏ, ਅਫਗਾਨਿਸਤਾਨ ਤੋਂ ਨਹੀਂ ਆਏ, ਇੰਡੀਆ ਦੇ ਹੀ ਆ। ਇਹਨਾਂ ਕੋਲ ਇਹ ਪਾਵਰ ਹੈ ਕਿ ਸਾਡੇ ਤੇ ਇੰਡੀਅਨ ਹੋਣ ਤੇ ਉਹਦੇ ਬਾਵਜੂਦ ਸਾਡੇ ਤੇ ਗੋਲੀ ਚਲਾ ਸਕਣ। ਟੀਅਰ ਗੈਸ ਦੇ
ਗੋਲੇ ਸੱਟੇ ਜਾਂਦੇ ਆ
ਇੱਕ ਮੁੰਡੇ ਦੀ ਅੱਖ ਕੱਢਦੀ ਵਿਚਾਰੇ ਦੀ।
ਗੋਲੇ, ਫਿਰ stun grenade, stun grenade, stun grenade ਦਾ ਨੁਕਸਾਨ ਇੰਨਾ ਆ ਕਿ ਉਹ ਜਦੋਂ ਵੱਜਦਾ ਨਾ, ਉਹ ਚੋਂ ਸ਼ਰਲੇ ਨਿਕਲਦੇ, ਉਹ ਅੱਖ, ਕੰਨ, ਪੈਰ, ਉਹ ਕੋਈ ਜਗ੍ਹਾ ਨਹੀਂ ਛੱਡਦਾ। ਜੇ ਅੱਜ ਹੱਕ ਮੰਗਣ ਦੇ, ਆਪਣੀ ਆਵਾਜ਼ ਚੁੱਕਣ ਦਿਆ, ਇਹਦਾ ਕਸੂਰ ਆ ਕਿ ਇਹ ਜੇ ਹੱਕ ਮੰਗੂਗਾ ਇਹਨੂੰ ਛਿੱਤਰ ਪੈਣੇ ਆ, ਇਹ ਹੱਕ ਮੰਗੂਗਾ ਇਹਨੂੰ ਗੋਲੀ ਵੱਜਣੀ ਆ, ਇਹ ਹੱਕ ਮੰਗੂਗਾ ਇਹਨੂੰ ਆਂਸੂ ਗੈਸ ਦੇ ਗੋਲੇ ਮਿਲਣੇ ਆ, ਪਰ ਇਹਨੂੰ ਹੱਕ ਨਹੀਂ ਮਿਲਣਾ।
Shambhu border ਤੇ ਇਸ ਵੇਲੇ ਮੌਜੂਦ ਆ। ਮੇਰੇ ਪਿੱਛੇ ਫਿਲਹਾਲ ਹਰਿਆਣੇ ਦਾ ਏਰੀਆ ਆ ਔਰ ਇੱਥੇ ਨੌਜਵਾਨ ਖੜੇ ਨੇ, ਐਗਰੈਸਿਵ ਹੋ ਰਹੇ ਨੇ, ਨਜ਼ਰ ਆ ਰਹੇ ਨੇ, ਪਰ ਦੂਜੇ ਪਾਸੇ ਸਾਫ਼ ਤੌਰ ਦੇ ਉੱਤੇ ਪੈਰਾਮਿਲਟਰੀ ਫੋਰਸਸ ਲੱਗੀਆਂ ਹੋਈਆਂ ਨੇ ਤੇ ਦੂਜੇ ਪਾਸੇ ਪੰਜਾਬ ਦਾ ਏਰੀਆ ਜਿਹੜਾ ਹੈਗਾ ਆ, ਉੱਥੇ ਮੋਰਚਾ ਤੇ ਉਹ ਧਰਨਾ ਜਿਹੜਾ ਪੁਰਜ਼ੋਰ ਲੱਗਿਆ ਹੋਇਆ। ਫਿਲਹਾਲ ਹਾਲਾਤ ਇੱਥੇ ਸਾਫ਼ ਨਜ਼ਰ ਆ ਰਹੇ ਨੇ। ਨੌਜਵਾਨ ਮੁੰਡੇ ਜਿਹੜੇ ਨੇ ਉਹ ਫਿਲਹਾਲ ਇੱਥੇ ਖੜੇ ਨੇ, ਸਫਾਈ ਕਰਦੇ ਪਏ ਨੇ ਏਰੀਆ ਦੀ, ਪਰ ਇੱਥੇ ਵੀ ਇਹ ਕਿਹਾ ਜਾ ਰਿਹਾ ਹੈ ਕਿ ਦੇਰ ਰਾਤ ਤੱਕ ਅਥਰੂ ਗੈਸ ਦੇ ਜਿਹੜੇ ਗੋਲੇ ਨੇ ਉਹ ਸਿੱਟੇ ਗਏ ਨੇ ਔਰ ਹਾਲਾਤ ਜਿਹੜੇ ਨੇ ਉਹ ਤਣਾਅਪੂਰਵਕ ਜਿਹੜੇ ਨੇ ਬਣੇ ਰਹੇ ਨੇ। ਲਗਾਤਾਰ ਇੱਥੇ ਅਨਾਉਂਸਮੈਂਟਸ ਕੀਤੀਆਂ ਜਾ ਰਹੀਆਂ ਨੇ ਕਿ ਇੱਥੇ ਹੱਲਾ ਨਾ ਕੀਤਾ ਜਾਵੇ ਔਰ ਦੂਜੀ ਗੱਲ ਕਿ ਇੱਥੋਂ ਦੇ ਜਿਹੜੇ ਹਾਲਾਤ ਨੇ ਉਹਨਾਂ ਨੂੰ ਸੁਚਾਰੂ ਢੰਗ ਦੇ ਨਾਲ ਚਲਾਇਆ ਜਾਵੇ, ਸਹੀ ਤਰ੍ਹਾਂ ਜਿਹੜੇ ਹਾਲਾਤ ਨੇ ਉਹ ਨਾਰਮਲਾਈਜ਼ ਰੱਖੇ ਜਾਣ। ਖੈਰ, ਹੋਰ ਵੀ ਹਾਲਾਤ ਜਿਹੜੇ ਨੇ ਉਹ ਪੁੱਛਣ ਦੀ ਕੋਸ਼ਿਸ਼ ਕਰਦੇ ਹਾਂ ਕਿ ਆਖਿਰਕਾਰ ਹੋਇਆ ਕੀ ਹੈ, ਦੇਰ ਰਾਤ ਤੱਕ ਕੀ ਹਾਲਾਤ ਬਣੇ ਨੇ ਇੱਥੇ। ਭਾਜੀ, ਤੁਸੀਂ ਪੂਰੇ ਮੈਨੂੰ ਲੱਗਦਾ ਸਵੇਰ ਦੇ ਕਿ ਰਾਤ ਦੇ ਹੀ ਹੋਵੋਗੇ, ਕੀ ਹਾਲਾਤ ਨੇ ਇੱਥੇ ਵੀ, ਕੀ ਕੁਝ ਦੇਖ ਰਹੇ ਹੋ?
ਬਾਈ, ਮੰਗਾਂ ਪੂਰੀਆਂ ਹੋਈਆਂ ਹੋਈਆਂ, ਸਰਕਾਰ ਲੰਘਣ ਹੀ ਨਹੀਂ ਦਿੰਦੀ ਪਈ।
ਹੂੰ ਨਹੀਂ, ਮੈਂ ਤਾਂ ਉਹ ਤਾਂ ਉਹ ਤਾਂ ਕਾਫੀ ਦਿਨ ਹੋ ਗਏ ਨੇ ਇਦਾਂ ਬੈਠੇ, ਪਰ ਸਵਾਲ ਇਹ ਹੈ ਕਿ ਜਿਹੜਾ ਦਿੱਲੀ ਚਲੋ ਅੰਦੋਲਨ ਸੀਗਾ ਉਹ ਸ਼ੰਭੂ ਬੈਠੋ ਅੰਦੋਲਨ ਹੋ ਕੇ ਰਹਿ ਗਿਆ, ਕੀ ਚੱਕਰ ਹੈ?
ਉਹ ਵੇਖੋ, ਜਾਵਾਂਗੇ ਬਾਈ, ਅਸੀਂ ਤਾਂ ਸਰਕਾਰਾਂ ਕਰਕੇ ਇੱਕ ਵਾਰੀ ਆਗੂਆਂ ਕਰਕੇ ਚੁੱਪ ਕਰਕੇ ਬੈਠੇ ਹੋਏ ਆ ਵੀ ਬੈਠੋ।
ਜਾਵਾਂਗੇ। ਹੂੰ ਹੂੰ ਹੂੰ
ਇਹ ਜਦੋਂ ਸਾਨੂੰ ਆਰਡਰ ਆ ਗਿਆ, ਅਸੀਂ ਅੱਗੇ ਵੱਧ ਜਾਣਾ ਜੀ।
ਬੈਠੇ ਆ, ਅੱਜ ਦਾ ਦਿਨ ਉਡੀਕਣਾ ਬਾਈ, ਜਾਂ ਘਰਾਂ ਨੂੰ ਚਲੇ ਜਾਵਾਂਗੇ ਜਾਂ ਗਾਂਹ ਨੂੰ ਚਲੇ ਜਾਵਾਂਗੇ।
ਨਹੀਂ, ਜਿਹੜੀ ਕੱਲ ਜਿਹੜੀ ਕੱਲ ਮੀਟਿੰਗ ਹੋਈ ਹੈ, ਸੀਐਮ ਮਾਨ ਤਾਂ ਕਹਿੰਦੇ ਨੇ
ਉਹ ਵੀਰੇ ਐਤਵਾਰ ਦੀ ਰੱਖਦੀ ਨਾ ਨਾ ਐਤਵਾਰ ਦੀ ਰੱਖਦੀ, ਅੱਗੇ ਅੱਗੇ ਟਾਈਮ ਵਧਾਈ ਜਾਂਦੇ ਆ, ਇੱਥੇ ਸਟੇਜਾਂ ਲਾਣੇ ਨੂੰ ਫਿਰਦੇ ਆ। ਅਸੀਂ ਤਾਂ ਘਰ ਤੋਂ ਮਰਨੇ ਨੂੰ ਆਏ ਆ, ਮਾਰ ਦਾਂਗੇ, ਠੀਕ ਹੈ ਨਾ? ਟਾਈਮ ਤੇ ਰੱਖੀ ਜਾਂਦੇ ਆ ਇਹ। ਅਸੀਂ ਦਿੱਲੀ ਜਾਵਾਂਗੇ ਵੀਰੇ, ਆਪਣਾ ਹੱਕ ਲੈ ਕੇ ਆਵਾਂਗੇ।
ਦਿੱਲੀ ਜਾਵਾਂਗੇ, ਬਜ਼ੁਰਗਾਂ ਨੂੰ ਬਹਾ ਕੇ ਅਸੀਂ ਘਰਾਂ ਨੂੰ ਜਾਵਾਂਗੇ, ਬਹਾ ਕੇ ਆਵਾਂਗੇ ਵਧੀਆ ਢੰਗ ਨਾਲ। ਅਸੀਂ ਕੋਈ ਹੁੱਲੜਬਾਜ਼ੀ ਨਹੀਂ ਕਰਨੀ, ਪਰ ਸਰਕਾਰ ਤੁਹਾਨੂੰ ਪਤਾ ਕਿਵੇਂ ਕਰਦੀ ਪਈ ਆ, ਤੁਸੀਂ
ਸਾਡੀ ਆ ਦਿੱਲੀ, ਸਾਡੀ ਆ ਦਿੱਲੀ।
ਸਿਰਫ ਨਾ ਸਿਰਫ ਸਿਰਫ ਅੱਜ ਦੀ
ਵੇਖਿਆ ਨੇ ਤੁਹਾਡੇ ਮੀਡੀਆ ਦੇ ਉੱਤੇ ਵੀ।
ਕੀ ਬੋਲਦਾ?
ਅੱਜ ਦੀ ਮੀਟਿੰਗ ਦੀ ਵੇਟ ਆ। ਅੱਜ ਦੀ ਮੀਟਿੰਗ ਦਾ ਕੀ ਸਿੱਟਾ ਨਿਕਲਦਾ, ਜਿਹਦੇ ਕੋਈ ਸਿੱਟਾ ਨਿਕਲ ਗਿਆ ਸਾਡੇ ਹੱਕ 'ਚ ਠੀਕ ਆ।
ਅੱਜ ਸਵੇਰ ਦੀ ਮੀਟਿੰਗ ਜਿਹੜੀ ਹੋ ਰਹੀ ਆ। ਅੱਛਾ,
ਹਾਂ, ਅੱਜ ਦੀ ਮੀਟਿੰਗ ਦਾ ਜੇ ਕੋਈ ਸਿੱਟਾ ਨਿਕਲ ਗਿਆ ਠੀਕ ਆ, ਨਹੀਂ ਤੇ ਗਿਆਰਾਂ ਬਾਰਾਂ ਵਜੇ ਦਾ
ਨਹੀਂ ਤੇ ਅਸੀਂ ਘਰਾਂ ਨੂੰ ਟਾਈਮ
ਜਾਂ ਫਿਰ ਗਾਂਹ ਨੂੰ
ਫੇਰ
ਰੱਖਿਆ ਪਿੰਡਾਂ ਨੂੰ ਅੱਜ ਅਸੀਂ
ਜਾਂ ਪਿਛਾਂਹ ਨੂੰ।
ਫੇਰ ਫੇਰ ਸਾਨੂੰ ਜਾਣ ਤੋਂ ਰੋਕ ਨਹੀਂ ਸਕਦੇ।
ਮੁੰਡੇ।
ਹਾਂ,
ਅਸੀਂ ਰੁਕੇ, ਰੁਕਣ ਦਾ ਕਾਰਨ ਇਹ ਕਿ ਪਿੱਛੋਂ ਜਥੇਬੰਦੀਆਂ ਦਾ ਕੋਈ ਆਰਡਰ ਨਹੀਂ ਆ ਕਿ ਤੁਸੀਂ ਜਾਣਾ।
ਠੀਕ ਆ, ਇਹ ਤੇ ਚਲੋ ਆ ਕੇ ਇਹਨਾਂ ਨਾਲ ਹੱਲਾ ਗੁੱਲਾ ਕਰ ਜਾਈਦਾ ਵਾ, ਠੀਕ ਹੈ, ਇੱਕ ਰੌਣਕ ਮੇਲਾ ਹੈ, ਪਰ ਜਦੋਂ ਲੰਘਣਾ ਹੈ ਨਾ ਉਦੋਂ ਲੰਘ ਜਾਣਾ।
ਹਾਸਾ ਮਜ਼ਾਕ ਹੋ ਜਾਂਦਾ ਇਹਨਾਂ
ਸਿਰਫ ਮੀਟਿੰਗ ਦੀ ਵੇਟ ਆ ਕਿ ਕੀ ਬਣਦਾ, ਸਾਡੇ ਹੱਕ 'ਚ ਫੈਸਲਾ ਨਾ ਆਇਆ ਨਹੀਂ ਲੰਘ।
ਆਗੂ ਕੁਛ ਨਹੀਂ ਕਹਿੰਦੇ, ਜੇ ਆਗੂਆਂ ਨੇ ਇੱਕ ਵਾਰੀ ਕਹਿ ਤਿਆ ਤੁਸੀਂ ਜਾਓ ਅੱਗੇ, ਅਸੀਂ ਜਾਵਾਂਗੇ। ਉਹਨਾਂ ਕਰਕੇ ਵੇਟ ਕਰਦੇ ਆ ਅਸੀਂ, ਠੀਕ ਹੈ?
ਇੱਕ ਘੰਟੇ ਲੰਘ ਜਾਣਾ ਸੀ ਤਾਂ
ਉਹਨਾਂ ਦੀ ਵੀ ਗੱਲ ਮੰਨਣੀ ਆਗੂਆਂ ਦੀ।
ਤੇ ਜੇ ਆਗੂਆਂ ਨੇ ਕਹਿਤਾ ਕਿ ਐਤਵਾਰ ਤੱਕ ਅਜੇ ਰੁਕ ਜਾਓ, ਸਿਲਸਿਲਾ ਚੱਲਦਾ ਪਿਆ ਗੱਲਬਾਤ ਦਾ,
ਫੇਰ ਰੁਕਾਂਗੇ
ਫੇਰ ਵੀਰੇ ਰੁਕਾਂਗੇ, ਨਹੀਂ ਤਾਂ ਫਿਰ ਅੱਗੇ ਵਧਾਂਗੇ ਐਤਵਾਰ ਤੋਂ ਬਾਅਦ, ਜਾਂ ਮਰ ਜਾਂਗੇ ਜਾਂ ਮਾਰ ਦਾਂਗੇ।
ਨਹੀਂ, ਮੀਟਿੰਗ ਹੋ ਗਈ ਆ, ਮੀਟਿੰਗ ਹੋ ਗਈ ਆ, ਹੁਣੇ ਦੱਸਿਆ ਮੀਟਿੰਗ ਹੋ ਗਈ ਆ।
ਮੀਟਿੰਗ ਬਾਈ ਅੱਜ ਲਾਸਟ।
ਮੀਟਿੰਗ ਦਾ ਸਿੱਟਾ ਇਹ ਨਿਕਲਿਆ ਕਿ ਐਤਵਾਰ ਤੱਕ ਦਾ ਟਾਈਮ ਆ। ਐਤਵਾਰ ਤੋਂ ਬਾਅਦ ਫਿਰ ਜੋ ਫੈਸਲਾ ਆ ਗਿਆ ਕਿ ਇਹ ਪੱਟਣਾ ਆ, ਫਿਰ ਇਹ ਬੈਰੀਕੇਡ ਪੱਟੇ ਜਾਣੇ ਆ।
ਯਾਨੀ ਕਿ ਐਤਵਾਰ ਤੱਕ ਫਿਲਹਾਲ ਇੱਥੇ ਬੈਠਣ ਨੂੰ ਤਿਆਰ ਨੇ ਨੌਜਵਾਨ।
ਹਾਂ ਬਿਲਕੁਲ, ਐਤਵਾਰ ਤੱਕ ਦਾ ਬੈਠ, ਐਤਵਾਰ
ਅਸੀਂ ਤਾਂ ਬਾਈ ਚੁੱਪ ਕਰਕੇ ਬੈਠੇ ਆ, ਸਾਨੂੰ ਪਿਆਰ ਨਾਲ ਲੰਘ ਲੈਣ ਦੇਣ। ਆਹ ਤਾਂ ਕੰਮ ਅਸੀਂ ਚਾਹੁੰਦੇ ਹੀ ਨਹੀਂ ਜਿਹੜਾ ਕਰਾਉਣਾ ਇਹਨਾਂ ਨੇ।
ਪਰ ਤੁਸੀਂ ਹੁਣੀ ਬਹੁਤ ਜ਼ੋਰ ਦੀ ਹੂਟਿੰਗ ਕਰ ਰਹੇ ਸੀ ਜੋ ਮੈਂ ਦੇਖਿਆ ਆ, ਉਹ ਕੀ ਸੀ ਫਿਰ?
ਕੀ ਕਰੀਏ ਬਾਈ?
ਉਹ ਉਹਨਾਂ ਇਸ਼ਾਰੇ, ਉਹਨਾਂ ਇਸ਼ਾਰੇ, ਉਹਨਾਂ 'ਚ ਨਾ ਉਹਨਾਂ ਰੁਕੋ, ਉਹਨਾਂ 'ਚ ਨਾ
ਓਏ ਯਾਰ ਆਪਾਂ ਜਕਾਰੇ ਮੂੰਹ ਨਾਲ ਸਾਡੇ ਨਾਲ ਜਿੰਨੀ ਮਰਜ਼ੀ ਗੱਲਬਾਤ ਕਰਨ,
ਆਪਾਂ ਜਕਾਰੇ ਬੁਲਾਉਣੇ ਆ ਨਾ,
ਸ਼ਰਾਰਤੀ ਅਨਸਰ ਬਹੁਤ ਨੇ।
ਹਾਂ,
ਮੂੰਹ ਨਾਲ ਕਰਨ।
ਉਹ ਕੋ ਗਾਲਾਂ ਨਾ ਕੱਢਦੇ ਆ, ਉਹ ਕੋ ਉਂਗਲਾਂ ਨਾ ਕਰਦੇ ਆ।
ਉਹ ਗਾਲਾਂ ਕੱਢਦੇ ਆ, ਗੋਲੇ ਚਲਾਉਂਦੇ ਆ, ਆ ਗੋਲੀਆਂ।
ਤੂੰ ਸੀਗਾ, ਠੀਕ ਹੈ, ਉਹ ਲੈ ਕੇ ਗਿਆ ਸੀਗਾ ਉਹਨੂੰ ਆ
ਉਹ ਇਸ਼ਾਰੇ ਕਰਦੇ ਗਲਤ, ਜਦੋਂ ਗਲਤ
ਅਸੀਂ ਆਪਦੀ ਪੰਜਾਬ
ਆਤੰਕਵਾਦੀ ਲੱਗੇ ਕਹਿਣਾ ਕੀ ਆ ਉਹ?
ਜਦੋਂ ਗਲਤ ਇਸ਼ਾਰੇ ਕਰਦੇ ਨਾ, ਉਹਨਾਂ ਨੂੰ ਫਿਰ ਜਵਾਬ ਦਈਦਾ ਬਸ।
ਪੰਜਾਬ ਦੀ ਹੱਦ 'ਚ ਖੜੇ ਆ, ਇਹ ਕਿਉਂ ਰੋਕਦੇ ਸਾਨੂੰ?
ਅਸੀਂ ਪੰਜਾਬ 'ਚ ਆਪਦੇ 'ਚ
ਆਪਣੀ ਆਪਣੀ ਹੱਦ 'ਚ, ਆਪਣੀ ਹੱਦ 'ਚ ਨਹੀਂ ਰੋਕ ਸਕਦੇ।
ਉਹ ਵੀ ਆਪਣੀ ਹੱਦ 'ਚ ਹੀ ਖੜੇ ਵੀਰੇ।
ਪੰਜਾਬ ਦੀ ਹੱਦ ਵਿੱਚ ਤੁਹਾਡੇ ਤੇ ਉਹ ਗੋਲੀਆਂ ਸਿੱਟ ਰਹੇ ਆ।
ਦਾਣਾ ਪਾਣੀ ਪੰਜਾਬ ਚੋਂ ਜਾਂਦਾ, ਦਾਣਾ ਪਾਣੀ ਪੰਜਾਬ
ਬਿਲਕੁਲ, ਪੰਜਾਬ ਵੇਖੋ, ਇਹ ਇੰਡੀਆ ਦਾ ਇੰਡੀਆ
ਇੱਕ ਨਾ ਇੱਕ ਦਿਨ ਤਾਂ
ਚੋਂ ਜਾਂਦਾ
ਦਾ ਕਾਨੂੰਨ, ਅਸੀਂ ਅਸੀਂ ਹੈ ਤੇ ਇੰਡੀਅਨ ਹੀ, ਮਤਲਬ ਕਿ ਪਾਕਿਸਤਾਨ ਤੋਂ ਨਹੀਂ ਆਏ, ਅਫਗਾਨਿਸਤਾਨ ਤੋਂ ਨਹੀਂ ਆਏ, ਇੰਡੀਆ ਦੇ ਹੀ ਆ।
ਯਾਰ ਮਾਰ ਹੀ ਜਾਣਾ।
ਇਹਨਾਂ ਕੋਲ ਇਹ ਪਾਵਰ ਹੈ ਕਿ ਸਾਡੇ ਤੇ ਇੰਡੀਅਨ ਹੋਣ ਤੇ ਉਹਦੇ ਬਾਵਜੂਦ ਸਾਡੇ ਤੇ ਗੋਲੀ ਚਲਾ ਸਕਣ। ਇਹਨਾਂ ਕੋਲ ਸਿਰਫ ਇਹ ਪਾਵਰ ਹੈ, ਸਾਨੂੰ ਰੋਕ ਸਕਦੇ ਆ, ਧੱਕਾ ਹੀ ਕਰਨੀ ਦੇ। ਜੇ ਧੱਕੇ ਦਾ ਮਤਲਬ ਹੈ, ਧੱਕੇ ਦਾ ਮਤਲਬ ਇਹ ਕਿ ਲੰਘ ਸਕਦੇ ਆ ਧੱਕੇ ਨਾਲ, ਪਰ ਨਹੀਂ ਕਰਨ ਦੇ। ਇੰਡੀਆ ਦੇ ਨਾਗਰਿਕ ਹੋਣ ਦੇ ਬਾਵਜੂਦ ਸਾਡੇ ਤੇ ਗੋਲੇ, ਟੀਅਰ ਗੈਸ ਦੇ
ਗੋਲੇ ਸੱਟੇ ਜਾਂਦੇ ਆ।
ਇੱਕ ਮੁੰਡੇ ਦੀ ਅੱਖ ਕੱਢਤੀ ਵਿਚਾਰੇ ਦੀ ਹੈ,
ਗੋਲੇ, ਫਿਰ stun grenade, stun grenade, stun grenade ਦਾ ਨੁਕਸਾਨ ਇੰਨਾ ਆ ਕਿ ਉਹ ਜਦੋਂ ਵੱਜਦਾ ਨਾ, ਉਹ ਚੋਂ ਸ਼ਰਲੇ ਨਿਕਲਦੇ, ਉਹ ਅੱਖ, ਕੰਨ, ਪੈਰ, ਉਹ ਕੋਈ ਜਗ੍ਹਾ ਨਹੀਂ ਛੱਡਦਾ।
ਮੈਂ ਆ ਰਿਹਾ ਤੁਹਾਡੇ।
ਠੀਕ ਹੈ, ਹੁਣ ਇਹ ਇਹ ਮਤਲਬ ਕਿ ਸਾਨੂੰ ਇਸ ਦੇਸ਼ ਦੇ ਨਾਗਰਿਕ ਨਹੀਂ ਸਮਝਦੇ ਦਾ ਮਤਲਬ ਮਤਲਬ ਇਸ ਦੇਸ਼ ਦੇ ਨਾਗਰਿਕ ਨਹੀਂ ਹੈਗੇ ਆਪਾਂ।
ਕਈ ਮੁੰਡਿਆਂ ਦੀ ਕੱਲ ਨਿਕਲਿਆ।
ਇਹਨਾਂ ਦੇ ਅਕੋਰਡਿੰਗ ਅਸੇ ਪਤਾ ਕੀ ਆ, ਅਸੀਂ ਪੰਜਾਬ ਇੱਕ ਪਿਛੜਿਆ ਇਲਾਕਾ, ਇਹਨਾਂ ਦੇ ਬਾਵਜੂਦ ਕਿ ਇਹਨਾਂ ਲੋਕਾਂ ਨੂੰ ਦੱਬ ਦਿੱਤਾ ਜਾਏ, ਇਹਨਾਂ ਲੋਕਾਂ ਨੂੰ ਖਤਮ ਕਰ ਦਿੱਤਾ ਜਾਏ, ਤੇ ਡਰ ਇਹਨਾਂ ਨੂੰ ਇੰਨਾ ਆ ਕਿ ਜੇ ਉੱਠ ਗਏ ਨਾ, ਜੇ ਉੱਠ ਗਏ, ਇਹਨਾਂ ਨੂੰ ਪਤਾ ਜੇ ਉੱਠ ਗਏ, ਅੱਜ ਉੱਠ ਗਏ, ਇਹਨਾਂ ਨੇ ਸਾਰੀ ਦਿੱਲੀ ਦੱਬ ਲੈਣੀ ਆ, ਇਹਨਾਂ ਨੇ ਸਾਰਾ ਇੰਡੀਆ ਦੱਬ ਲੈਣਾ।
ਸਭ ਤੋਂ ਵੱਡੀ ਪ੍ਰੋਬਲਮ ਇਹਨਾਂ ਨੂੰ ਇਹ ਆ ਵੀ ਅਸੀਂ ਪੰਜਾਬੀ ਆ।
ਡਰ ਇਸ ਗੱਲ ਕਰਕੇ ਕਹਿੰਦੇ ਕਿ ਇਹਨਾਂ ਨੂੰ ਇੱਥੇ ਦੱਬ ਲਈਏ ਤੇ ਦੱਬ ਲਈਏ, ਜੇ ਨਾ ਦੱਬੇਗੇ ਫਿਰ ਇਹਨਾਂ ਨੇ ਸਾਡੇ ਤੇ ਚੜ ਜਾਣਾ। ਪਰ ਇਹ ਜੋ ਇਹ ਗੱਲਾਂ ਇਹਨਾਂ ਦੀਆਂ ਗਲਤ ਆ ਕਿ ਇੱਕ ਪੰਜਾਬ ਦੇ ਵਾਸੀ ਹੋਣ ਦੇ ਬਾਵਜੂਦ ਕੀ ਇਹ ਪੰਜਾਬ ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਵੇਲਾ, ਕੀ ਹਰਿਆਣਾ ਸਾਡਾ ਨਹੀਂ, ਜੰਮੂ ਕਸ਼ਮੀਰ ਸਾਡਾ ਨਹੀਂ, ਕਰਨਾਟਕ ਸਾਡਾ ਨਹੀਂ, ਸਾਡੀ ਕਿੱਥੋਂ ਤੱਕ ਹੱਦ ਜਾਂਦੀ ਆ? ਹੁਣ ਜੇ ਅੱਜ ਸਰਕਾਰਾਂ ਨੇ ਵੰਡਤਾ ਤੇ ਇਹ ਲੋਕ ਵੀ ਵੰਡੇ ਗਏ। ਉਹੀ ਸਰਦਾਰ ਨੇ ਜੋ ਉਹੀ ਸਰਦਾਰ ਆ, ਉਹੀ ਪੱਗਾਂ ਸਾਡੇ ਸਿਰ ਤੇ, ਉਹੀ ਪੱਗਾਂ ਉਹਨਾਂ ਦੇ ਸਿਰ ਤੇ, ਖੂਨ ਵੀ ਇੱਕੋ ਹੀ ਆ। ਪਰ ਇਹ ਉਹ ਸਰਕਾਰ ਤੇ ਵਿਕੇ ਹੋਏ ਲੋਕ ਆ ਕਿ ਇਹਨਾਂ ਨੂੰ ਇਸ ਚੀਜ਼ ਨਾਲ ਫਰਕ ਨਹੀਂ ਪੈਂਦਾ ਕਿ ਯਾਰ ਅੱਗੇ ਸਰਦਾਰ ਆ, ਇਹ ਸਾਨੂੰ ਸਮਝਾ ਇਸ ਤਰ੍ਹਾਂ। ਹੁਣ ਇਹ ਟੱਪ ਕੇ ਆ ਕੇ ਸਮਝਾ ਸਕਦੇ ਨੇ।
ਇਹ ਮੋਦੀ ਦਾ, ਮੋਦੀ ਦਾ, ਮੋਦੀ ਦੇ, ਮੋਦੀ ਦੇ।
ਇਹ।
ਗਾਂਹ ਨਾ ਜਾਓ ਬਈ, ਗਾਂਹ ਨਾ ਜਾਓ ਅੰਕਲ।
ਅੱਖ ਨਿਕਲ ਗਈ ਮੁੰਡੇ ਦੀ, ਕੌਣ ਜ਼ਿੰਮੇਵਾਰ ਹੈ ਉਹਦਾ? ਇਹ ਫੈਰ ਮਾਰਦੇ ਆ, ਠੀਕ ਹੈ? ਅਸੀਂ ਤਾਂ ਠੀਕ ਹੈ, ਕੀ ਮਤਲਬ ਹੈ ਇਹਨਾਂ ਦਾ? ਕੌਣ ਜ਼ਿੰਮੇਵਾਰ ਹੈ? ਦੋ ਸੌ ਬੰਦਾ ਫੱਟੜ ਹੋ ਗਿਆ ਹੈ, ਕੌਣ ਜ਼ਿੰਮੇਵਾਰ ਹੈ ਇਹਨਾਂ ਦਾ? ਦੇ ਦੂਗਾ ਕੋਈ ਇਹ? ਕੋਈ ਉੱਤ ਮੋੜ ਦੂੰਗੇ ਇਹ ਜਿਹੜਾ ਮਰ ਗਿਆ? ਕੀ ਮਤਲਬ ਹੈ ਇਹਨਾਂ ਦਾ ਫਾਇਰ ਮਾਰਨੇ ਦਾ? ਸਾਨੂੰ ਲੰਘਣ ਦੇ ਦਿਓ, ਸਾਡੀ ਹੈ ਦਿੱਲੀ, ਠੀਕ ਹੈ, ਸਾਡੇ ਕੋਲ ਡੰਡੇ ਆ, ਕੁਛ ਨਹੀਂ, ਆਰਾਮ ਤੋਂ ਖੜੇ ਆ ਅਸੀਂ।
ਸਾਡੇ ਕੋਲੇ ਕਿਹੜਾ ਬੰਦੂਕਾਂ ਨੇ, ਡੰਡੇ ਹੀ ਨੇ, ਟੌਰ ਨਾਲ ਖੜੇ ਆ।
ਜੇ ਇਹ ਇਹ ਹਰਕਤ ਅਸਲੀ, ਇਹ ਅਸਲੀ ਰੌਂਦ
ਇਧਰ ਆਓ, ਇਧਰ ਆਓ, ਇਧਰ ਆਓ, ਇਧਰ ਆਓ।
ਗਾਲ ਪਿੱਛੇ ਲੈ ਜਾਓ।
ਮਾਰਦੇ ਆ, ਠੀਕ ਹੈ ਨਾ?
ਤੁਸੀਂ ਇਹ ਵੇਖੋ, ਹੌਸਲਾ ਵੇਖਣਾ ਨਾ।
ਹੂੰ
ਇਸ ਬੰਦੇ ਨੂੰ ਗੋਲੇ ਮਾਰ ਕੇ ਕੀ ਕਰਨਗੇ?
ਹੂੰ
ਇਸ ਬੰਦੇ ਨੂੰ ਗੋਲੇ ਮਾਰ ਕੇ ਕੀ ਕਰਨਗੇ?
ਹੂੰ
ਇਹ ਬੰਦਾ ਕੀ ਉਹਨੂੰ ਨੁਕਸਾਨ ਪਹੁੰਚਾਊਗਾ? ਇਹ ਲੱਗਦਾ ਉਹਨੂੰ ਗੋਲੀ ਮਾਰੂਗਾ ਜਾਂ ਉਹਨੂੰ ਵੱਟਾ ਮਾਰੂਗਾ? ਇਹ ਬੰਦਾ ਨੁਕਸਾਨ ਕਰਾ ਸਕਦਾ ਕੋਈ? ਇਹਨੂੰ ਗੋਲੀ ਮਾਰ ਕੇ ਕੀ ਕਰਨਗੇ? ਇਹ 'ਚ ਇਹਦਾ ਕੀ ਕਸੂਰ? ਜੇ ਇਹ ਹੱਕ ਮੰਗਣ ਆਇਆ, ਇਹਦਾ ਮਤਲਬ ਕਿਹਦਾ ਕਸੂਰ ਆ? ਜੇ ਅੱਜ ਹੱਕ ਮੰਗਣ ਦੇ, ਆਪਣੀ ਆਵਾਜ਼ ਚੁੱਕਣ ਦਿਆ, ਇਹਦਾ ਕਸੂਰ ਆ ਕੀ? ਇਹ ਜੇ ਹੱਕ ਮੰਗੂਗਾ ਇਹਨੂੰ ਛਿੱਤਰ ਪੈਣੇ ਆ, ਇਹ ਹੱਕ ਮੰਗੂਗਾ ਇਹਨੂੰ ਗੋਲੀ ਵੱਜਣੀ ਆ, ਇਹ ਹੱਕ ਮੰਗੂਗਾ ਇਹਨੂੰ ਆਂਸੂ ਗੈਸ ਦੇ ਗੋਲੇ ਮਿਲਣੇ ਆ, ਪਰ ਇਹਨੂੰ ਹੱਕ ਨਹੀਂ ਮਿਲਣਾ। ਇਹਦਾ ਕੀ ਕਸੂਰ ਹੁਣ?
ਪੌੜੀਆਂ ਤੇ ਆਇਆ ਹੋਇਆ ਬਾਬਾ ਜੀ, ਠੀਕ ਹੈ, ਇਹਦੇ ਫੈਰ ਮਾਰੂਗਾ ਕੋਈ, ਕੀ ਮਤਲਬ ਹੈਗਾ?
ਫਿਰ ਕਿਸੇ ਨੇ ਕਿਸੇ ਨੇ ਅਜੇ ਤੱਕ ਖਾਲਿਸਤਾਨ ਦਾ ਕਿਸੇ ਨੇ ਖਾਲਿਸਤਾਨ ਦਾ ਲਾਰਾ ਨਹੀਂ ਲਾਇਆ।
ਕਿਤਨਾ ਜਾਊਗਾ ਬਾਬਾ ਜੀ ਇਹ? ਠੀਕ ਹੈ,
ਇਹਨਾਂ ਨੇ ਪਤਾ ਕੀ ਕਹਿ ਦੇਣਾ ਬਾਅਦ ਚੋਂ? ਇੱਥੇ ਦਾ ਮੀਡੀਆ ਕੁਝ, ਹੁਣ ਤੁਸੀਂ ਕੀ ਛਾਪਦੇ ਕੀ ਨਹੀਂ ਛਾਪਦੇ ਸਾਨੂੰ ਨਹੀਂ ਪਤਾ, ਪਰ ਆਪਾਂ ਕਹਿਣ ਵਾਲੀ ਗੱਲ ਤੁਹਾਡੇ ਅੱਗੇ ਰੱਖਤੀ।
ਹੂੰ
ਪਰ ਜਿਹੜਾ ਵਿਕਿਆ ਆ ਮੀਡੀਆ ਨਾਲ, ਉਹਨੇ ਪਤਾ ਕੀ ਕਹਿਣਾ?
ਹੂੰ
ਉਹ ਖਾਲਿਸਤਾਨੀ ਨੇ, ਉਹਨਾਂ ਕੋ ਉਹ। ਹੁਣ ਤੁਸੀਂ ਕੀ ਵੇਖਿਆ ਸਾਡੇ ਕੋ? ਝਾੜੂ ਤੋਂ ਇਲਾਵਾ, ਡਾਂਗਾ ਤੋਂ ਇਲਾਵਾ ਕੀ ਕਿਹੜਾ ਅਸਲਾ? ਬਾਪੂ ਕੋ ਕਿਹੜੀ ਏ ਕੇ ਸੰਤਾਲੀ ਹੈਗੀ ਆ? ਬਾਪੂ ਨੂੰ ਤਾਂ ਵੀ ਭੁਗਤਣਾ ਪੈਣਾ।
ਮੈਂ ਇੱਕ ਮਿੰਟ ਬਾਪੂ ਜੀ ਨਾਲ ਵੀ ਗੱਲ ਕਰ ਲਾਂ, ਫਿਰ ਤੁਹਾਡੇ ਕੋਲ ਆਉਣਾ। ਬਾਪੂ ਜੀ, ਇਸ ਅਵਸਥਾ ਦੇ ਵਿੱਚ ਉਰੇ ਬੈਠੇ ਹੋ, ਤੁਹਾਨੂੰ ਲੱਗਦਾ ਹੈ ਕਿ ਜਿਹੜਾ ਜਿਹੜੀਆਂ ਮੰਗਾਂ ਕਰਕੇ ਆਏ ਹੋ, ਜਿਹੜੇ ਹੱਕ ਮੰਗਣ ਆਏ ਹੋ, ਮਿਲ ਜਾਣਗੇ?
ਇਹ ਸਰਕਾਰ ਦੇ ਨਹੀਂ ਜੇ ਰਹੀ।
ਹੂੰ ਤਾਂ ਵੀ ਤੁਸੀਂ ਬੈਠੇ ਹੋ, ਕੋਈ ਆਸ ਤਾਂ ਹੈਗੀ ਹੈ ਕਿ ਕਿਤੇ ਨਾ ਕਿਤੇ ਮੰਨ ਜਾਵੇ?
ਆਹੋ, ਆਸ ਕੋਈ ਨਹੀਂ ਅਜੇ ਹੈਗੀ ਨਾ।
ਕੋਈ ਆਸ ਨਹੀਂ ਹੈਗੀ, ਤਾਂ ਵੀ ਬੈਠੇ ਹੋ।
ਹੋਰ
ਗਾਂ ਲੱਤ ਲੱਤ ਬਿਲਕੁਲ ਕੱਟੀ ਹੋਈ ਹੈ, ਲੱਤ ਕੱਟੀ ਹੋਈ ਹੈ, ਵਿਸਾਖੀਆਂ ਦੇ ਨਾਲ ਬਾਬਾ ਜੀ ਤੁਰਦੇ ਨੇ। ਬਾਬਾ ਜੀ ਆਏ ਕਿੱਥੋਂ ਪਹਿਲਾਂ ਦੱਸੋ,
ਆਵੇ ਆ ਆ ਲੱਤ ਕੱਟੀ ਆ, ਇਹਨੂੰ ਇਹਨੂੰ ਪੱਟੀ ਬੱਧੀ ਆ, ਦੋਹਰੀ
ਇਹ ਵਿਚਾਰਾ ਦੇਖੋ ਪੌੜੀਆਂ ਤੇ ਆਇਆ।
ਆਏ ਕਿੱਥੋਂ?
ਪੱਟੀ। ਇਹ ਪੰਜਾਬ ਤੋਂ, ਤਰਨ ਤਾਰਨ ਤਰਨ ਤਾਰਨ ਉਹ।
ਪੰਜਾਬ ਤੋਂ ਕਿੱਥੋਂ? ਤਰਨ ਤਾਰਨ ਤੋਂ ਆਏ ਹੋ।
ਦੇਖੋ ਵੀਰੇ, ਕਿੱਡੀ ਦੂਰ ਤੋਂ ਆਏ ਆ ਬਾਬਾ ਜੀ, ਹੈ ਪੌੜੀਆਂ ਤੇ ਆਏ ਆ, ਆਪਣੇ ਹੱਕ ਲੈਣ ਆਏ ਆ, ਆਪਣੀਆਂ ਮੰਗਾਂ।
ਹੂੰ ਹੂੰ
ਆਪਾਂ ਵੀਰੇ ਆਪਣੇ ਹੱਕ ਲੈ ਕੇ ਜਾਵਾਂਗੇ ਇੱਥੋਂ, ਠੀਕ
ਬਾਬਾ ਜੀ, ਜੇ ਜੇ ਗਾਂ ਦਿਨ ਵੱਧ ਪੈਂਦੇ ਆ ਜਾਂ ਨਹੀਂ ਮੰਨਦੇ, ਫਿਰ ਫਿਰ ਕੀ ਕਰੋਗੇ? ਹੁਣ ਤਾਂ ਤੁਸੀਂ ਇੱਥੇ ਤੱਕ ਆ ਗਏ ਹੋ, ਫਿਰ ਅੱਗੇ ਜੇ ਹੱਕ ਨਹੀਂ ਮਿਲਦੇ ਫੇਰ
ਵੀਰੇ, ਹੱਕ ਤਾਂ ਲੈ ਕੇ ਜਾਵਾਂਗੇ
ਫਿਰ ਇੱਥੇ ਮੋਰ ਮੋਰਚਾ ਲਾ ਲਾ ਛੱਡਾਂਗੇ ਤੇ ਹੋ- ਹੋਰ ਪੱਕਾ
ਲਾ ਛੱਡਾਂਗੇ ਮੋਰਚਾ।
ਆਪਾਂ। ਵੀਰੇ ਬੈਰੀਕੇਡ ਪੱਟਾਂਗੇ, ਜਾਵਾਂਗੇ ਅੱਗੇ, ਐ ਥੋੜੀ ਆ।
ਤੇ ਪੱਕਾ ਤੇ ਪੱਕਾ ਤੇ ਪੱਕ- ਪੱਕਾ ਮੋਰਚਾ ਲਾਵਾਂਗੇ।
ਹੂੰ
ਆਹੋ, ਜਿੰਨਾ ਚਿਰ ਹੱਕ ਨਹੀਂ ਦਿੰਦੀ ਸਰਕਾਰ, ਓਨਾ ਚਿਰ ਹੱਕ ਲੈ ਕੇ ਉਠਾਂਗੇ।
ਹੱਕ ਲੈ ਕੇ ਉੱਠਾਂਗੇ ਅਸੀਂ, ਏਦਾਂ ਨਹੀਂ ਉੱਠਣਾ।
ਬਿਲਕੁਲ ਬਾਬਾ ਜੀ ਜਿਹੜੇ ਨੇ ਉਹਨਾਂ ਦੀ ਇੱਕ ਲੱਤ ਨਹੀਂ ਹੈ ਔਰ ਬੈਸਾਖੀਆਂ ਦੇ ਉੱਤੇ ਆਪ ਤੁਰਦੇ ਪਏ ਨੇ, ਨਾਲ ਦੀ ਨਾਲ ਇੱਥੇ ਬੈਠੇ ਨੇ, ਕਹਿੰਦੇ ਮੋਰਚਾ ਲਾਵਾਂਗੇ ਜੇ ਹੱਕ ਸਾਨੂੰ ਨਹੀਂ ਮਿਲਦੇ। ਖੈਰ, ਕੀ ਕੀ ਹਾਲਾਤ, ਕੀ ਕਹਿਣਾ ਚਾਹੁੰਦੇ ਹੋ?
ਚਾਹੁੰਦਾ ਜੀ, ਤਿੰਨ ਚਾਰ ਦਿਨ, ਕਈ ਦਿਨ ਹੋ ਗਏ, ਕਿਸਾਨ ਆਪਣੇ ਹੱਕ ਮੰਗਣ ਆਇਆ ਨਾ। ਕਿਸਾਨ ਇਹਦਾ ਹੱਕ ਤਾਂ ਨਹੀਂ ਮੰਗਦੇ, ਇਹਨਾਂ ਨੇ ਬੇਸ਼ਰਮ ਗੋਲੇ ਗੋਲੀਆਂ ਚਲਾਏ।
ਸਵੇਰੇ ਤਿੰਨ ਵਜੇ ਇੱਥੇ ਫੇਰ ਪਏ ਮੁੰਡੇ, ਉੱਥੇ ਅੱਗ ਵੇ ਕਿਸਾਨ ਬੈਠੇ। ਜਦ ਬੈਠੇ ਤਾਂ ਤਾਲ ਪਛਾਣ ਆਏ, ਇਹ ਪਛਾਣ ਆਏ ਤਾਂ ਉਹਨਾਂ ਨੂੰ ਡਰਾਇਆ ਵੀ ਧਮਕਾਇਆ। ਸਵੇਰੇ ਇਹਨਾਂ ਗੋਲੇ ਚਲਾਏ। ਜਦੋਂ ਉੱਧਰੋਂ ਬੰਦੇ ਆਏ, ਇੱਧਰੋਂ ਚਲ ਗਏ। ਕਿ ਜਿਹੜਾ ਐਦਾਂ ਵੀ ਕੋਈ ਸਰਕਾਰਾਂ ਕਰਦੀਆਂ? ਕੋਈ ਜ਼ਿਮੀਂਦਾਰ ਆਪਣਾ ਹੱਕ ਮੰਗਦਾ, ਇਹਦਾ ਕੀ ਮੰਗਦਾ? ਹੱਕ ਲੈ ਕੇ ਹੀ ਜਾਣਾ। ਮਹੀਨਾ ਲੱਗ ਜਾਏ, ਛੇ ਮਹੀਨੇ ਲੱਗ ਜਾਏ, ਜਿੰਨਾ ਮਰਜ਼ੀ ਟਾਈਮ ਲੱਗੇ, ਆਪਣਾ ਜ਼ਿਮੀਂਦਾਰ ਹੱਕ ਮੰਗ ਰਿਹਾ ਕਿਸਾਨ, ਇਹ ਤਾਂ ਕੋਈ ਮੰਗਦਾ ਨਹੀਂ। ਇਹ ਧੱਕਾ, ਗੋਲੀਆਂ, ਗੋਲੇ ਡਰਾ ਰਹੇ ਆ। ਇਹ ਕਦੇ ਨਹੀਂ ਹੁਣ ਇਹੋ ਜਿਹੀਆਂ ਸਰਕਾਰਾਂ ਜਿਹੜਾ ਇਹੋ ਜਿਹਾ ਵਰਤਾਅ ਕਰਦੀਆਂ, ਇੰਡੀਆ ਵਿੱਚ ਇਹੋ ਜਿਹਾ ਵਰਤਾਅ ਕਰਦੀਆਂ, ਐਦਾਂ ਪਾਕਿਸਤਾਨ ਨਹੀਂ ਵਰਤਾਅ ਕਰ ਰਿਹਾ ਜਿੱਦਾਂ ਨਾ ਕਰਨੀ ਆ। ਨੌਜਵਾਨ ਹਜ਼ਾਰਾਂ ਮੁੰਡਾ ਰੱਦੀ ਕਰਤਾ ਇਹਨਾਂ। ਪਰਸੋਂ ਨੇ ਦੇ ਗੋਲੀ ਮਾਰੀ ਇਹਨਾਂ ਨੇ ਪਿੱਛੇ, ਕਈਆਂ ਦੀਆਂ ਅੱਖਾਂ ਲੱਤਾਂ ਪਾੜਤੀਆਂ। ਦੇਖੋ ਬਜ਼ੁਰਗ ਕਿਹਾ ਜਿਹਾ ਆ। ਇਹ ਕਰ ਕਰਨਾ ਆਰਾਮ ਕਰਦਾ ਹੈ, ਪਰ ਕਹੀਏ ਇਹ ਜ਼ਮੀਨਾਂ ਕਹਿੰਦੇ ਖੋਹਣੀਆਂ, ਜ਼ਮੀਨਾਂ ਖੋਹਣੀਆਂ। ਇੱਥੇ ਕੋਈ ਸ਼ੌਂਕ ਨਹੀਂ ਕਿਸੇ ਨੂੰ ਵੀਰ ਜੀ, ਕੋਈ ਸ਼ੌਂਕ ਨਹੀਂ, ਪਰ ਇਹ ਬੈਠੇ ਆ ਆਪਣਾ ਹੱਕ ਮੰਗਣ ਵਾਸਤੇ, ਕੋਈ ਕਿਸੇ ਦਾ ਨਹੀਂ ਮੰਗਦੇ। ਇੱਕ ਜ਼ਿਮੀਂਦਾਰ ਕਿਸਾਨ ਪਤਾ ਨਹੀਂ ਕਿੰਨੇ ਕੁ ਦਿਨਾਂ ਦਾ ਢਿੱਡ ਭਰਦਾ। ਇਹ ਕਹਿੰਦਾ ਵੀ ਸਭ ਕੁਝ ਮੇਰੇ ਪੈ ਜਾਏ। ਕਿਸਾਨ ਇੱਥੋਂ ਨਹੀਂ ਹਿੱਲਣੇ। ਜਾਤੀ ਕੀ ਮੋਰਚਾ ਹੈ, ਦਿੱਲੀ ਜਾਣੇ ਹੀ ਜਾਣੇ ਆ। ਅੱਜ ਜਾਣ, ਕੱਲ੍ਹ ਨੂੰ ਜਾਣ, ਜਾਤੀ ਇਹਨਾਂ ਦਾ ਮੋਰਚਾ ਕੋਈ ਗੱਲਬਾਤ ਨਹੀਂ ਹੁੰਦੀ। ਇਹ ਮੋਰਚਾ ਇੱਦਾਂ ਹੀ ਚੱਲਦਾ ਰਹੂ, ਜਾਰੀ ਰਹੂ ਇੱਦਾਂ ਹੀ।
ਠੀਕ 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 ਹੈ। ਤੇ ਬਿਲਕੁਲ ਕਿਸਾਨ ਕਹਿੰਦੇ ਨੇ ਮੋਰਚਾ ਜਿਹੜਾ ਉਹ ਜਾਰੀ ਰਹੂਗਾ, ਇਸੇ ਤਰ੍ਹਾਂ ਚੱਲਦਾ ਰਹੂਗਾ। ਫਿਲਹਾਲ ਕੀ ਹਾਲਾਤ ਬਣਦੇ ਨੇ ਸ਼ੰਭੂ ਤੇ ਦਿਖਾਣੇ, ਕੋਸ਼ਿਸ਼ ਕਰਦੇ ਹਾਂ ਕਿ ਉੱਥੇ ਤੱਕ ਪਹੁੰਚ ਸਕੀਏ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one India Punjabi.
Subscribe to One India channel and never miss an update.